ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ। ਤੁਸੀਂ ਦੇਖ ਰਹੇ ਹੋ Punjab day news channel. ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਮਨੁੱਖਤਾ ਦੀ ਸੇਵਾ ਰੱਬ ਦੀ ਲੜੀ ਸੇਵਾ ਤਹਿਤ ਅੱਜ ਪਿੰਡ ਵਾਰਡ ਨੰਬਰ 1 ਰਹਾਉਣ ਵਿਖੇ ਜਿਸ ਭੈਣ ਦਾ ਘਰ ਦੀ ਆਪਾਂ ਨੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਕੀਤੀ ਸੀਗੀ, ਜਿਸ ਤਹਿਤ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਮੈਦਾਨ ਫਤਿਹ ਸੇਵਾ ਦਲ ਸ੍ਰੀ ਗੁਰੂ ਅਰਜਨ ਦੇਵ ਜੀ ਧਰਮਚਾਰ ਟਰੱਸਟ ਸੌਦੀ ਸਿੰਘਾਂ ਦੀ ਔਰ ਇੱਥੋਂ ਦੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਦੂਸਰਾ ਮਕਾਨ ਜਿਹੜਾ ਬਣਨਾ ਸ਼ੁਰੂ ਹੋਇਆ ਹੈ। ਅੱਜ ਉਹਦੀ ਆਰੰਭਤਾ ਕੀਤੀ ਗਈ ਹੈ। ਮੈਂ ਤਸਵੀਰਾਂ ਵੀ ਤੁਹਾਨੂੰ ਦਿਖਾਉਣਾ। ਮਿਸਤਰੀ ਸਾਹਿਬ ਲੱਗ ਚੁੱਕੇ ਨੇ ਅੱਜ ਇੱਥੇ। ਇਹ ਜਿਹੜਾ ਕਾਰਜ ਹੈ ਸਤਿਗੁਰੂ ਦੀ ਕਿਰਪਾ ਦੇ ਨਾਲ ਮਨੁੱਖਤਾ ਦੀ ਸੇਵਾ ਰੱਬ ਦੀ ਸੇਵਾ ਦੇ ਤਹਿਤ ਇਹ ਚੱਲ ਰਿਹਾ ਹੈ। ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਦੂਸਰਾ ਮਕਾਨ ਵਾਰਡ ਨੰਬਰ 1 ਰਹਾਉਣ ਵਿਖੇ ਅੱਜ ਆਰੰਭਤਾ ਹੋ ਗਈ ਹੈ। ਸੋ ਮੇਰੇ ਨਾਲ ਹਰ ਮੈਦਾਨ ਫਤਿਹ ਸੇਵਾ ਦਲ ਤੋਂ ਕਸ਼ਮੀਰ ਸਿੰਘ ਜੀ ਨੇ ਖਾਲਸਾ, ਕਿਉਂਕਿ ਜਿਹੜੀ ਵਿਚਾਰਧਾਰਾ ਲੈ ਕੇ ਅਸੀਂ ਚੱਲੇ ਆ ਕਿ ਮਨੁੱਖਤਾ ਦੀ ਸੇਵਾ ਰੱਬ ਦੀ ਸੇਵਾ ਲੜੀ ਤਹਿਤ ਆਪਣਾ ਦੂਸਰਾ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੈ।
ਬਿਲਕੁਲ।
ਦੂਸਰਾ ਮਕਾਨ ਬਣਾਉਣਾ ਸ਼ੁਰੂ ਹੋ ਚੁੱਕਿਆ।
ਹਾਂਜੀ।
ਕਿਵੇਂ ਮਹਿਸੂਸ ਕਰ ਰਹੇ ਹੋ, ਕਿਵੇਂ ਅੱਜ ਇਹ ਆਪਾਂ ਨੇ ਅਚੀਵਮੈਂਟ ਲਈ ਹੈ, ਵਾਹਿਗੁਰੂ ਨੇ ਕਿਰਪਾ ਕੀਤੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਉਹਦੀ ਨਜ਼ਰ ਤੋਂ ਬਿਨਾ ਕੁਝ ਨਹੀਂ ਹੁੰਦਾ। ਗੁਰੂ ਸਾਹਿਬ ਜੀ ਨੇ ਇਹ ਦਿਨ ਲਿਆਂਦਾ ਹੋਇਆ ਸੀਗਾ। ਹਰ ਮੈਦਾਨ ਫਤਿਹ ਸੇਵਾ ਦਲ ਦਾ ਬਸ ਇੱਕ ਐਵੇਂ ਨਾਮ ਦੇ ਮੂਹਰੇ ਆ ਜਾਂਦਾ, ਅਦਰਵਾਈਜ਼ ਤਾਂ ਦੇਖਿਆ ਜਾਵੇ ਇਹਨਾਂ ਦੇ ਭਾਗਾਂ ਦੇ ਵਿੱਚ, ਇਹਨਾਂ ਦੇ ਕਰਮਾਂ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ ਸੀਗੀਆਂ। ਅਕਾਲ ਪੁਰਖ ਜੀ ਨੇ ਕਿਰਪਾ ਕੀਤੀ, ਕੋਈ ਸਮਾਂ ਆਂਦਾ ਆ, ਉਹਦੀ ਵਿੱਧ ਬਣਦੀ ਹੈ ਤੇ ਉਹ ਜਿਹੜਾ ਮਾਹੌਲ ਹੈ ਇਸ ਟਾਈਮ ਹਰ ਮੈਦਾਨ ਫਤਿਹ ਸੇਵਾ ਦਲ ਨੇ ਬਣਾਇਆ, ਲੇਕਿਨ ਸਹਿਯੋਗ ਸਭ ਤੋਂ ਵੱਧ ਪਿੰਡ ਵਾਸੀਆਂ ਦਾ ਆ, ਕਿਉਂਕਿ ਸਾਡਾ ਉਹ ਕਹਿੰਦੇ ਨੇ ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਤੇਰੇ ਦੇ ਹਿਸਾਬ ਨਾਲ ਸੰਗਤਾਂ ਦੇ ਵਿੱਚ ਵਾਹਿਗੁਰੂ ਜੀ ਵਸਦੇ ਨੇ, ਕਿਉਂਕਿ ਜੇ ਸੰਗਤਾਂ ਸਹਿਯੋਗ ਨਾ ਕਰਨ ਤਾਂ ਇਹ ਕਾਰਜ ਨੇ ਜਿਹੜੇ ਇਹ ਐਦਾਂ ਆਰੰਭੇ ਨਾ ਜਾਣ। ਅਕਾਲ ਪੁਰਖ ਵਾਹਿਗੁਰੂ ਜੀ ਦਾ ਸਭ ਤੋਂ ਪਹਿਲਾਂ ਕੋਟ ਕੋਟ ਸ਼ੁਕਰਾਨਾ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਜੀ ਨੇ ਅਜਿਹੇ ਗਰੀਬ ਗੁਰਬਿਆਂ ਦੀ ਲਈ ਹਰ ਮੈਦਾਨ ਫਤਿਹ ਵਰਗੇ ਸੇਵਾ ਦਲ ਦੇ ਉੱਤੇ ਆਪਣੀ ਕਿਰਪਾ ਬਣਾਈ ਹੈ। ਸਾਡੇ ਕੋਲ ਜਦੋਂ ਵੀ ਕੋਈ ਲੋੜਵੰਦ ਅਜਿਹਾ ਪਰਿਵਾਰ ਮਿਲਦਾ ਆ ਤਾਂ ਅਸੀਂ ਜ਼ਰੂਰ ਉੱਥੇ ਪਹੁੰਚ ਕਰਦੇ ਹਾਂ। ਬਾਕੀ ਧੰਨਵਾਦ ਸਭ ਤੋਂ ਵੱਧ ਫੇਰ ਉਹੀ ਗੱਲ ਹੈ ਵੀ ਪਿੰਡ ਵਾਸੀਆਂ ਦਾ ਹੀ ਹੈ, ਕਿਉਂਕਿ ਜਿਨ੍ਹਾਂ ਦੇ ਕਾਰਜ ਸਦਕਾ ਇਹ ਕਾਰਜ ਜਿਹੜਾ ਐਡਾ ਵਧੀਆ ਦੂਆ ਰਹਾਉਣ ਦੇ ਵਿੱਚ ਕਾਰਜ ਜਿਹੜਾ ਸ਼ੁਰੂ ਹੋ ਚੁੱਕਿਆ ਆ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਲੋੜਵੰਦ ਪਰਿਵਾਰਾਂ ਦੇ ਨਾਲ ਖੜੇ ਆ ਤੇ ਬਸ ਤੁਹਾਡਾ ਸਾਥ ਚਾਹੀਦਾ ਆ।
ਆਪਾਂ ਨੂੰ ਇੱਥੇ ਜਿਵੇਂ ਅੱਜ ਸ਼ੁਰੂ ਹੋ ਗਿਆ, ਆਪਾਂ ਨੂੰ ਇੱਟ ਦੀ ਵੀ ਲੋੜ ਹੈ, ਸੀਮੈਂਟ ਦੀ ਵੀ ਲੋੜ ਹੈ।
ਬਿਲਕੁਲ ਜੀ।
ਸੇਵਾ ਜਿਵੇਂ ਸੰਗਤਾਂ ਕਰ ਰਹੀਆਂ ਨੇ, ਸੋ ਆਪਾਂ ਇੱਕ ਹੋਰ ਵੀ ਮੈਸੇਜ ਲਾ ਦਈਏ ਕਿ ਨਾ ਵੀ ਜ਼ਰੂਰ ਸਹਿਯੋਗ ਕਰਨ, ਕਿਉਂਕਿ ਜੇ ਇਹ ਦੂਸਰਾ ਘਰ ਬਣ ਰਿਹਾ ਤਾਂ ਤੀਸਰੇ ਦੀ ਆਪਣੇ ਕੋਲ ਐਪਲੀਕੇਸ਼ਨ ਆ ਚੁੱਕੀ ਆ।
ਬਿਲਕੁਲ ਜੀ, ਮੈਂ ਉਸ ਗੱਲ ਤੇ
ਆਪਾਂ ਨੇ ਉਹਦੇ ਬਾਰੇ ਵੀ ਸੋਚਣਾ, ਸੰਗਤ ਨੂੰ ਆਪਾਂ ਨੇ ਅਪੀਲ ਕਰੀਏ ਕਿ ਵੱਧ ਤੋਂ ਵੱਧ ਯੋਗਦਾਨ ਪਾਉਣ।
ਬਿਲਕੁਲ ਖਾਲਸਾ ਜੀ, ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ Punjab day news channel ਵਾਲਿਆਂ ਦਾ, ਸੁਖਵਿੰਦਰ ਸਿੰਘ ਖਾਲਸਾ ਜੀ, ਜੋ ਕਿ ਹਮੇਸ਼ਾ ਗਰੀਬ ਗੁਰਬਿਆਂ ਦੇ ਲਈ ਕਾਰਜ ਜਿਹੜੇ ਹੈ ਉਹ ਆਪਣੇ ਮੀਡੀਆ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਂਦੇ ਨੇ। ਤੇ ਬੇਨਤੀ ਇਹ ਹੈ ਜੀ, ਦੇਖੋ ਘਰ ਸ਼ੁਰੂ ਹੋ ਚੁੱਕਿਆ ਆ, ਹਲੇ ਸਿਰਫ ਸਾਡੇ ਕੋਲ ਇੱਕ ਟਰਾਲੀ ਰੇਤੇ ਦੀ ਆਈ ਆ ਤੇ ਸੀਮੈਂਟ ਹੈ, ਨਾ ਸਾਡੇ ਕੋਲ ਲੇਬਰ ਇਸ ਟਾਈਮ ਇਹ ਕਿੱਥੇ ਦੇਣ ਲਈ, ਤੇ ਨਾ ਸਾਡੇ ਕੋਲ ਇਸ ਟਾਈਮ ਜਿਹੜਾ ਬਜਰੀ ਹੈ ਤੇ ਨਾ ਹੈਗਾ ਸਰੀਆ। ਅਗਰ ਜੇ ਕੋਈ ਮੇਰਾ ਵੀਰ ਭਰਾ ਸੁਣਦਾ ਹੋਵੇ, ਸਰੀਆ ਜ਼ਿਆਦਾ ਨਹੀਂ ਲੱਗਣਾ, ਸਿਰਫ 2 ਕੁਆਂਟਲ ਸਰੀਆ ਲੱਗਣਾ ਜੀ ਇੱਥੇ।
2 ਕੁਇੰਟਲ ਦੀ ਰਿਕੁਆਇਰਮੈਂਟ ਹੈ,
2 ਕੁਆਂਟਲ ਸਰੀਆ ਮਤਲਬ ਕਹਿਣ ਦਾ ਭਾਵ ਹੈ ਵੀ ਜੇ 60 ਰੁਪਏ ਨੂੰ ਵੀ ਲਈਏ ਤਾਂ 12,000 ਦਾ ਹੋ ਗਿਆ, ਲੇਕਿਨ ਕਈ ਜਗ੍ਹਾ ਤੇ 55 ਕੁ ਰੁਪਏ ਵੀ ਹੈ।
12,000।
ਸਮਝੋ ਕਹਿਣਾ ਵੀ 11,000 ਕੁ ਰੁਪਏ ਔਰ 12,000 ਦੇ ਵਿੱਚ 2 ਕੁਆਂਟਲ ਸਰੀਆ ਆ ਵੀ ਜੇ ਕੋਈ ਸੇਵਾ ਲੈਣੀ ਚਾਹੁੰਦਾ ਹੋਵੇ।
ਚਲੋ ਉਹ
ਤੇ ਰਹੀ ਗੱਲ ਅੱਗੇ ਜਿਵੇਂ ਕਿ ਬਜਰੀ ਦੀ ਸੇਵਾ, ਬਜਰੀ ਵੀ ਆਪਾਂ ਨੂੰ 150 ਫੁੱਟ ਚਾਹੀਦੀ ਹੈ ਜੀ, ਤੇ 200 ਲਾ ਲਓ, 150 ਦੇ ਵਿੱਚ ਚਲੋ ਅਸੀਂ ਸੋਚਦੇ ਹਾਂ ਵੀ ਆਪਾਂ ਹਾਂ ਫਰਸ਼ ਵੀ ਪੈਣਗੇ।
200 ਲੱਗੂ, 200 ਫਰਸ਼ ਵੀ ਪੈ ਜਾਣਗੇ।
ਤੇ ਅਸੀਂ ਚਾਹੁੰਦੇ ਹਾਂ ਵੀ ਕੋਈ ਏਦਾਂ ਕੋਈ ਮੇਰਾ ਵੀਰ ਹੋਰ ਹੈਗਾ ਆ ਵੀ ਜਿਹੜਾ ਇਹ ਸੇਵਾ ਕਰ ਸਕਦਾ ਆ। ਅਸੀਂ ਉਹੀ ਫੇਰ ਗੱਲ ਹੈ ਨਾ ਜੀ, ਅਸੀਂ ਸਿਰਫ ਮਟੀਰੀਅਲ ਦੇ ਬਦਲੇ ਲੈ ਕੇ ਕਾਰਜ ਸ਼ੁਰੂ ਕਰਾ ਦਿੰਨੇ ਆ। ਬਾਕੀ ਸਾਡੇ ਜਿਵੇਂ ਕੋਈ ਭਾਈ ਵੀਰ ਹੁੰਦੇ ਨੇ ਉਹ ਫੰਡ ਦੇ ਜਾਂਦੇ ਨੇ ਤੇ ਉਹਦੀ ਅਸੀਂ ਜੇ ਪਰਚੀ ਕੱਢਦੇ ਹਾਂ ਤਾਂ ਜਿਵੇਂ ਹੁਣ ਇਹਨਾਂ ਦੀ ਦਿਹਾੜੀਆਂ ਦੇਣੀਆਂ ਨੇ ਤੇ ਉਹ ਜਿਹੜੀਆਂ ਚੀਜ਼ਾਂ ਨੇ ਉਹ ਫਿਰ ਤਿਆਰ ਲੇਬਰ ਪੈਂਦੀ ਆ, ਡੇਲੀ ਦੀ ਲੇਬਰ 2000 ਦੀ ਪੈ ਜਾਂਦੀ ਆ ਜੀ।
ਆਹ ਲੇਬਰ ਵੀ ਪੈਂਦੀ ਆ, ਜਿਵੇਂ ਤਿੰਨ ਲੇਬਰਮੈਨ ਨੇ, ਇੱਕ ਮਿਸਤਰੀ ਆ।
ਤੇ ਜਦੋਂ ਫਿਰ ਆਇਆ ਵੀ ਲੇਬਰ ਦਾ ਜਿਹੜਾ ਡੇਲੀ ਦਾ 2000 ਜੇ ਹੁਣ ਇਹ 10 ਦਿਨ ਕੰਮ ਚੱਲਦਾ ਤਾਂ ਸਮਝ ਲਓ 20,000 ਰੁਪਇਆ ਤਾਂ ਮੋਟਾ ਮੋਟਾ ਹੀ ਹੋ ਗਿਆ। ਉਸ ਤੋਂ ਬਾਅਦ ਚਲੋ ਮਿਕਸਚਰ ਵਾਲੇ ਦਾ ਹੋ ਗਿਆ, ਤੇ ਉਸ ਤੋਂ ਬਾਅਦ ਜਿਵੇਂ ਸਰੀਆ ਬਣਾਈ ਵਾਲੇ ਦਾ ਹੋ ਗਿਆ, ਲੈਂਟਰ ਦੀ ਸ਼ਟਰਿੰਗ ਵਾਲੇ ਦਾ ਹੋ ਗਿਆ। ਇਹ ਜਿਹੜੀ ਚੀਜ਼ਾਂ ਨੇ ਫਿਰ ਇਸ ਸਮੇਂ ਕੰਮ ਕਾਫੀ ਹੁੰਦਾ।
ਕਾਫੀ ਕੰਮ ਕਾਫੀ ਆ, ਫਿਟਿੰਗ ਚਾਰਜ ਫਿਟਿੰਗ ਵੀ ਹੋਣੀ ਆ, ਹਨਾ,
ਘਰ ਬਣਾਉਣਾ ਤੁਹਾਨੂੰ ਪਤਾ ਹੀ ਹੈ ਅੱਜ ਦੇ ਟਾਈਮ ਦੇ ਵਿੱਚ ਬਹੁਤ ਔਖਾ ਆ। ਇੱਟ ਬਿਲਕੁਲ ਆਣੀ ਹੈ, ਕਿਉਂਕਿ ਇਹਨਾਂ ਦੀ ਜਿਹੜੀ ਇੱਟ ਹੈ ਉਹ ਖਤਮ ਹੋ ਚੁੱਕੀ ਹੈ, ਸਾਰੀ 2 ਮਿੰਟ ਬਣੀ ਪਈ ਆ, ਇਹਨਾਂ ਦੇ ਕੋਲ ਇੱਟ ਵੀ ਹੈ ਨਹੀਂ। ਮੈਂ ਇਹ ਵੀ ਬੇਨਤੀ ਕਰੂੰਗਾ, ਅਗਰ ਕਿਸੇ ਕੋਲ ਪੁਰਾਣੀ ਇੱਟ ਵੀ ਪਈ ਹੈ, ਨਵੀਂ ਤਾਂ ਚਲੋ ਕਈ ਵਾਰੀ ਹੁੰਦਾ ਵੀ ਬਜਟ ਵੱਧ ਜਾਂਦਾ, ਅਗਰ ਕਿਸੇ ਕੋਲ ਪੁਰਾਣੀ ਇੱਟ ਵਧੀਆ ਪਈ ਹੈ, ਪੁਰਾਣੀ ਇੱਟ ਕਿਉਂਕਿ ਕੀ ਹੈ ਸਿੰਘ ਸਾਹਿਬ, ਉਹ ਅੱਜ ਦੀ ਇੱਟ ਨਾਲੋਂ ਕਿਤੇ ਜ਼ਿਆਦਾ ਵਧੀਆ ਆ।
ਮਜ਼ਬੂਤ ਹੈ।
ਕਿਉਂ ਮਜ਼ਬੂਤ ਹੈ? ਕਿਉਂਕਿ ਦੇਖੋ ਉਹ 'ਚ ਤਾਂ ਨੂਣ ਘੱਟ ਪੈਂਦਾ, ਸ਼ੋਰਾ ਨਹੀਂ ਆਉਂਦਾ ਉਹਦੇ ਤੇ, ਉਹ ਇੱਟ ਦੀ ਬਹੁਤ ਵਧੀਆ ਚਣਾਈ ਵੀ ਹੁੰਦੀ ਹੈ ਤੇ ਇੱਟ ਮਜ਼ਬੂਤ ਹੈ। ਪੁਰਾਣੀਆਂ ਚੀਜ਼ਾਂ ਤੁਹਾਨੂੰ ਪਤਾ ਸਾਰੀਆਂ ਵਧੀਆ ਹੁੰਦੀਆਂ ਸੀਗੀਆਂ, ਹੁਣ ਤਾਂ ਅੱਜ ਕੱਲ੍ਹ ਜਿਵੇਂ ਦੇ ਲੋਕ ਹੋ ਗਏ ਨੇ, ਫਾਸਟ ਚੀਜ਼ਾਂ ਬਣ ਚੁੱਕੀਆਂ ਨੇ, ਉਹ ਤਤਕਾਲ ਦੇ ਵਿੱਚ ਚੀਜ਼ਾਂ ਕਈ ਵਾਰੀ ਨਹੀਂ ਵਧੀਆ ਬਣਦੀਆਂ। ਅਗਰ ਕਿਸੇ ਮੇਰੇ ਵੀਰ ਭਰਾ ਕੋਲ 100, 200, 500, 1000 ਜਿੰਨੀ ਵੀ ਕੋਈ ਪੁਰਾਣੀ ਇੱਟ ਕਿਸੇ ਨੇ ਚੁਕਵਾਣੀ ਹੋਵੇ, ਸਾਨੂੰ ਬੇਨਤੀ ਕਰਦੇ ਹੋ, ਸਾਡੇ ਵਲੰਟੀਅਰਸ ਜਾ ਕੇ ਉੱਥੋਂ ਉਹ ਇੱਟ ਨੂੰ ਕਲੈਕਟ ਕਰ ਲੈਣਗੇ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਕਾਰਜ ਹੋਣਾ ਹੈ।
ਤੇ ਸਹਿਯੋਗ ਤਾਂ ਸਾਰੀਆਂ ਸੰਗਤਾਂ ਤੋਂ ਅਸੀਂ ਹਰ ਇੱਕ ਵਾਰੀ ਮੰਗਦੇ ਹਾਂ, ਕਿਉਂਕਿ ਸੰਗਤਾਂ ਦੀ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੁੰਦਾ। ਜਿਹੜੀ ਇੱਕ ਧਾਰਨਾ ਬਣ ਗਈ ਕਿ ਜਦੋਂ ਵੀ ਕੋਈ ਚੰਗਾ ਕਾਰਜ ਹੁੰਦਾ, ਸਤਿਗੁਰੂ ਜੀ ਕੇ ਆਪ ਆ ਕੇ ਇਹ ਕਾਰਜ ਕਰਾਉਂਦੇ ਨੇ। ਜਿਵੇਂ ਮੈਂ ਸ਼ਬਦ ਪਹਿਲਾਂ ਬੋਲਿਆ, ਸੰਤ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਪਾਰਦਰਸ਼ਤਾ ਵਾਲਾ ਕੰਮ ਹੈ, ਇੱਥੇ ਬਹੁਤ ਜ਼ਰੂਰਤ ਹੈ। ਹੁਣ ਵਾਰਡ ਨੰਬਰ 1 ਰਹਾਉਣ ਵਿੱਚ ਖੜੇ ਹਾਂ ਅਸੀਂ। ਇੱਥੇ ਦੂਸਰਾ ਮਕਾਨ ਸ਼ੁਰੂ ਹੋ ਗਿਆ, ਆਰੰਭ ਹੋ ਗਿਆ, ਮਿਸਤਰੀ ਸਾਹਿਬ ਲੱਗੇ ਹੋਏ ਨੇ। ਸੋ ਮੇਰੇ ਨਾਲ ਭੈਣ ਜੀ ਨੇ ਜਿਹੜੇ ਇੱਥੋਂ ਦੇ, ਜਿਨ੍ਹਾਂ ਨੇ ਸੀਮੈਂਟ ਦੀ ਸੇਵਾ ਵੀ ਲਈ ਹੈ। ਭੈਣ ਜੀ, ਅੱਜ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੇ ਨੂੰ।
ਮੈਂ ਵੀਰ ਜੀ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਬਹੁਤ ਖੁਸ਼ੀ ਹੋਈ ਆ ਸਾਡੇ ਪਿੰਡ ਰਹਾਉਣ ਦੇ ਵਿੱਚ, ਚਲੋ ਕਿਸੇ ਗਰੀਬ ਨੂੰ ਛੱਤ ਮਿਲੀ। ਬਟ ਗੱਲਾਂ ਐਦਾਂ ਵੀ ਆ ਕੁਛ, ਜੋ ਸਾਡੀ ਟੀਮ ਹਰ ਮੈਦਾਨ ਫਤਿਹ ਸੇਵਾ ਦਲ ਖੰਨਾ ਵੱਲੋਂ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਕੀਤਾ ਹੋਇਆ। ਬਾਕੀ ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦੀ ਹਾਂ। ਬਾਕੀ ਇਹਨਾਂ ਦੀ ਜੋ ਸਾਰੀ ਟੀਮ ਬਹੁਤ ਵਧੀਆ ਟੀਮ ਆ, ਅੱਛਾ ਕੰਮ ਕਰਦੇ ਆ, ਮਤਲਬ ਕਿ ਐਦਾਂ ਹੀ ਕਰਦੇ ਰਹਿਣ, ਆਉਣ ਵਾਲੇ ਸਮੇਂ 'ਚ ਐਦਾਂ ਹੀ ਕਰਦੇ ਤਾਂ ਰਹਿਣਗੇ ਕਿ
ਕਿੰਨੀ ਕੁ ਜ਼ਰੂਰਤ ਸੀ ਇਸ ਪਰਿਵਾਰ ਨੂੰ, ਜ਼ਰੂਰਤ ਕਿੰਨੀ ਕੁ ਸੀਗੀ ਇਸ ਪਰਿਵਾਰ ਨੂੰ? ਤੁਸੀਂ ਦੇਖੇ ਹੋਣੇ ਨੇ, ਘਰ ਦੇ ਹਾਲਾਤ ਦੇਖੇ ਹੋਣੇ ਨੇ।
ਦੇਖੋ ਵੀਰ ਜੀ, ਜ਼ਰੂਰਤ ਤਾਂ ਬਹੁਤ ਸੀਗੀ, ਕਿਉਂਕਿ ਇਹ 1.5 ਫੁੱਟ ਡੂੰਘੇ ਮਕਾਨ 'ਚ ਬੈਠੇ ਸੀਗੇ। ਉੱਪਰ ਇਹਨਾਂ ਦੇ ਪੰਜ ਤਰਪਾਲਾਂ ਪਾਈਆਂ ਹੋਈਆਂ ਸੀਗੀਆਂ। ਬਾਕੀ ਇਹਨਾਂ ਦੀ ਛੱਤ ਦੇ ਵਿੱਚੋਂ ਦੋ ਸਪੋਲੀਆਂ ਦੇ ਬੱਚੇ ਵੀ ਨਿਕਲੇ ਆ, ਬਾਕੀ ਇਹਨਾਂ ਦੇ ਇੱਕ ਅੰਦਰੋਂ ਨਿਕਲੇ ਆ। ਹਾਂਜੀ, ਮਤਲਬ ਇੱਕ ਪਰਮਾਤਮਾ ਦੇ ਆਸਰੇ ਹੀ ਬੈਠੇ।
ਜਾਣੀ ਕਿ ਇੱਕ ਖਤਰਾ ਜਿਹਾ ਬਣਿਆ ਹੋਇਆ ਸੀ, ਜਿਵੇਂ ਆਪਾਂ ਬਾਰਿਸ਼ ਦੇ ਵਿੱਚ ਦੇਖਿਆ ਕਿ ਨਾ ਕਾਫੀ ਘਰ ਢਹਿ ਨੇ, ਹਨਾ?
ਖਤਰਾ ਸੀਗਾ, ਹਾਂਜੀ। ਹਾਂਜੀ ਹਾਂਜੀ।
ਕਾਫੀ ਲੰਮੇ ਸਮੇਂ ਦਾ ਪੁਰਾਣਾ ਮਕਾਨ ਲੱਗ ਰਿਹਾ ਸੀ।
ਹਾਂਜੀ ਹਾਂਜੀ। ਦੇਖੋ, ਆਪਣੀ ਟੀਮ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਮੂਹਰੇ ਹੋ ਕੇ ਕੰਮ ਕਰ ਰਹੀ ਆ। ਬਾਕੀ ਇਹਨਾਂ ਦੇ ਨਾਲ ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਕਿ ਆਪਾਂ ਸਾਰੇ ਹੀ ਸਹਿਯੋਗ ਦਈਏ ਇਹਨਾਂ ਨੂੰ। ਦੇਖੋ, ਅਗਰ ਆਪਾਂ ਕਿਸੇ ਗਰੀਬ ਨੂੰ ਛੱਤ ਦੇ ਵਿੱਚ ਕਿਸੇ ਨੂੰ ਮਿਲ ਜੂਗੀ, ਛੱਤ ਮਿਲ ਜੂਗੀ, ਸੌਰੀ, ਛੱਤ ਮਿਲ ਜੂ ਕਿਸੇ ਨੂੰ, ਇਹਨਾਂ ਨੂੰ ਆਪਾਂ ਸਹਿਯੋਗ ਦਵਾਂਗੇ ਤਾਂ ਇਹ ਅੱਗੇ ਹੋ ਕੇ ਆਪਣਾ ਸਾਰਾ ਉਪਰਾਲਾ ਕਰਨਗੇ।
ਬਿਲਕੁਲ ਜੀ।
ਦੇਖੋ, ਮੇਰੀ ਇਹੀ ਬੇਨਤੀ ਆ, ਫਿਰ ਦੁਬਾਰਾ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਆਪਾਂ ਸਾਰੇ ਭੈਣ ਭਰਾ, ਪਿੰਡ ਵਾਸੀ, ਦੂਰੋਂ ਨੇੜੋਂ, ਬਾਹਰੋਂ, ਜਿੱਥੋਂ ਵੀ, ਸਾਰੇ ਆਪਾਂ ਇਹਨਾਂ ਨੂੰ ਸਹਿਯੋਗ ਦੇ ਕੇ ਆਪਾਂ ਇਹਨਾਂ ਨੂੰ, ਟੀਮ ਨੂੰ, ਇਹਨਾਂ ਦਾ ਹੌਸਲਾ ਵਧਾਈਏ ਕਿ ਅੱਗੇ ਤੋਂ ਵੀ ਇਹ ਐਦਾਂ ਹੀ ਕੰਮ ਕਰਦੇ ਰਹਿਣ।
ਬਿਲਕੁਲ ਜੀ, ਬਿਲਕੁਲ ਠੀਕ ਹੈ।
ਹਾਂਜੀ ਹਾਂ।
ਮੇਰੇ ਨਾਲ ਭੈਣ ਜੀ ਨੇ, ਰਾਜਵਿੰਦਰ ਕੌਰ ਜੀ, ਰਾਜਿੰਦਰ ਕੌਰ ਜੀ, ਰਾਜ ਕੌਰ ਜੀ। ਸੋ ਇਹਨਾਂ ਦਾ, ਇਹ ਇੱਥੋਂ ਪਿੰਡ ਦੇ ਵਾਸੀ ਨੇ, ਸਾਹਮਣੇ ਇਹਨਾਂ ਦਾ ਘਰ ਹੈ। ਕਹਿਣ ਦਾ ਭਾਵ ਆ ਵੀ ਜਿਹੜਾ ਕੰਮ ਹੈ, ਇਹ ਕਾਜ ਹੈ, ਇਹ ਪਾਰਦਰਸ਼ਤਾ ਦੇ ਨਾਲ ਕੀਤਾ ਜਾਂਦਾ, ਕਿਉਂਕਿ ਕਈਆਂ ਦੇ ਮਨ 'ਚ ਇੱਕ ਧਾਰਨਾ ਗਲਤ ਬਣੀ ਹੋਈ ਹੈ ਵੀ ਵੀਡੀਓ ਪੈ ਗਈ, ਪਤਾ ਨਹੀਂ ਕਿੰਨਾ ਕੁ ਪੈਸਾ ਇਕੱਠਾ ਹੋ ਗਿਆ। ਇਹ ਸਾਰਾ ਹਿਸਾਬ ਕਿਤਾਬ ਇੱਥੇ ਹੀ ਅਸੀਂ ਇਸ ਮਕਾਨ ਜਦੋਂ ਬਣ ਗਿਆ, ਤਿਆਰ ਹੋ ਗਿਆ, ਤਾਂ ਇੱਥੇ ਹੀ ਸਾਰਾ ਅਸੀਂ ਉਹਨੂੰ ਵਿਊ ਦੇ ਕੇ ਜਾਵਾਂਗੇ, ਰਿਵਿਊ ਦੇ ਕੇ ਜਾਵਾਂਗੇ ਵੀ ਕੀ ਆਇਆ, ਕੀ ਗਿਆ, ਕਿਉਂਕਿ ਅੱਜ ਦਾ ਜਿਹੜਾ ਸਮਾਂ ਬੜਾ ਕਹਿੰਦੇ ਵੀ ਖਤਰਨਾਕ ਵੀ ਹੈ। ਜਿਹੜੇ ਚੰਗੇ ਕਾਰਜ ਕਰਦੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਸੋ ਇਸ ਕਰਕੇ ਅਸੀਂ ਜ਼ਰੂਰ ਅਪੀਲ ਕਰਾਂਗੇ ਕਿ ਇਹ ਮਕਾਨ ਦੂਸਰਾ ਸ਼ੁਰੂ ਹੋਇਆ ਇੱਥੇ ਰਹਾਉਣ ਦੇ ਵਿੱਚ, ਤੀਸਰੇ ਦੀ ਵੀ ਸਾਡੀ ਵੈਸੇ ਤਿਆਰੀ ਚੱਲ ਰਹੀ ਹੈ, ਕਿਉਂਕਿ ਭੈਣ ਜੀ ਵੱਲੋਂ ਸਾਡੇ ਕੋਲ ਦੋ ਤਿੰਨ ਵਾਰੀ ਆ ਚੁੱਕੇ ਨੇ ਵੀ ਮਕਾਨ ਸਾਡਾ ਵੀ ਸ਼ੁਰੂ ਕੀਤਾ ਜਾਵੇ, ਪਰ ਅਸੀਂ ਪਹਿਲਾਂ ਇੱਕ ਚੀਜ਼ ਨੂੰ ਕੰਪਲੀਟ ਕਰਕੇ ਉਹ ਤੋਂ ਬਾਅਦ ਹੀ ਅਗਲਾ ਸਟੈਪ ਚੁੱਕਦੇ ਹਾਂ। ਔਰ ਜੋ ਵੀ ਪਾਰਦਰਸ਼ਤਾ, ਉਹ ਇੱਕ ਨੰਬਰ ਦੇ ਵਿੱਚ ਸਾਰੇ ਇਹ ਕਾਰਜ ਹੁੰਦੇ ਨੇ। ਕਿਸੇ ਨੂੰ ਵੀ ਕੋਈ ਡਾਊਟ ਹੋਵੇ ਤਾਂ ਸਾਡੇ ਕੰਟੈਕਟ ਨੇ ਹਰ ਮੈਦਾਨ ਫਤਿਹ ਸੇਵਾ ਦਲ ਦੇ, ਉਹਨਾਂ ਦੇ ਨਾਲ ਵੀ ਇਹ ਕੰਟੈਕਟ ਕਰ ਸਕਦਾ ਹੈ। ਇੱਥੇ ਸੀਮਿੰਟ ਦੀ ਵੀ ਲੋੜ ਹੈ, ਇੱਥੇ ਰੇਤੇ ਦੀ ਵੀ ਲੋੜ ਹੈ, ਇੱਥੇ ਬਜਰੀ ਦੀ ਵੀ ਲੋੜ ਹੈ, ਇੱਥੇ ਸਰੀਏ ਦੀ ਵੀ ਲੋੜ ਹੈ, ਇੱਥੇ ਇੱਟਾਂ ਦੀ ਵੀ ਲੋੜ ਹੈ। ਸੋ ਮੇਰੇ ਵੱਲੋਂ ਵੀ ਖਾਸ ਅਪੀਲ ਹੈ ਆਪਣੇ ਗੁਰੂ ਅਰਜਨ ਦੇਵ ਧਰਮਚੰਦ ਟਰੱਸਟ ਸਲੋਦੀ ਸਿੰਘਾਂ ਵੱਲੋਂ, Punjab day news channel team ਵੱਲੋਂ, ਕਿਉਂਕਿ ਜਿਹੜੇ ਕਾਰਜ ਨੇ ਸ਼ੁਰੂ ਕੀਤੇ ਨੇ ਗੁਰੂ ਸਾਹਿਬ ਆਪ ਕਰਾ ਰਹੇ ਨੇ। ਸੋ ਕਿਰਪਾ ਕਰਕੇ ਬੇਨਤੀ ਹੈ ਕਿ ਜਰੂਰ ਇੱਥੇ ਆਪ ਆ ਕੇ ਪਹੁੰਚ ਕੇ ਤੁਸੀਂ ਦਾਨ ਕਰ ਸਕਦੇ ਹੋ। ਇਹ ਨਹੀਂ ਵੀ ਸਾਨੂੰ ਇਹ ਮਿਲਣਾ, ਤੁਸੀਂ ਆ ਕੇ ਵੇਖੋ ਇੱਥੇ ਵੀ ਕਾਰਜ ਕੰਮ ਹੁੰਦਾ ਕਿ ਨਹੀਂ ਹੁੰਦਾ, ਵੀ ਜਾਇਜ਼ ਹੈ ਕਿ ਨਜਾਇਜ਼ ਕੰਮ ਨੇ, ਉਹ ਜਰੂਰ ਆਪਣਾ ਚੈੱਕ ਕਰਕੇ ਦਾਨ ਕਰੋ, ਦਸਵੰਧ ਕੱਢੋ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਦੇ ਲੜੀ ਤਹਿਤ ਇਹ ਕਾਰਜ ਚੱਲ ਰਹੇ ਨੇ। ਸੋ ਮੈਂ ਹਾਂ ਪੰਜਾਬ ਸੁਖਵਿੰਦਰ ਸਿੰਘ ਸਲੋਦੀ, ਤੁਸੀਂ ਦੇਖ ਰਹੇ ਹੋ Punjab day news channel. Waheguru ji ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।